ਕੀ ਗੱਲ ਹੋਈ ਹੈ?
ਡਰੈਸਿੰਗ ਖੋਲ, ਉਹਦੇ ਵਿੱਚ ਕਾਟਨ ਲਾ ਕੇ ਫਿਰ ਕਰਨੀ, ਠੀਕ ਹੈ?
ਠੀਕ ਆ ਉਦਾਂ?
ਹਾਂਜੀ, ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ ਸਰ।
ਬ੍ਰਦਰ, ਨੀਚੇ ਕਰੋ।
ਇਹਨੂੰ ਫਿਰ ਹਸਪੀਟਲ ਲੈ ਜਾਓ ਯਾਰ।
ਨਹੀਂ, ਨਹੀਂ।
ਨਹੀਂ, ਨਹੀਂ, ਇੱਦਾਂ ਨਹੀਂ ਹੈਗਾ ਜੀ।
ਉੱਥੇ ਲੱਗਿਆ ਹੋਊਗਾ।
ਬਸ ਬ੍ਰਦਰ, ਲੱਗਣੀ ਵੀ ਠੀਕ ਹੈ?
ਹਾਂਜੀ, ਹਾਂਜੀ, ਹਾਂਜੀ।
ਲੱਗ ਰਹੀ ਹੈ ਨਾ? ਤੈਨੂੰ ਕੋਈ ਦਿੱਕਤ ਹੈਗੀ, ਉਹ ਵੀ ਦੱਸ ਦੇ।
ਨਹੀਂ, ਬਸ ਇਹੀ ਹੈ।
ਨਹੀਂ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ, KhalsaAid ਦਾ।
ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਆਏ ਇੱਥੇ।
ਕੋਈ ਚੱਕਰ ਨਹੀਂ ਦੇ ਦਿੰਦੇ।
ਤੇ ਅੱਗੇ ਵੀ ਤੁਹਾਡਾ ਬਹੁਤ ਯੋਗਦਾਨ ਰਿਹਾ।
ਹਾਂਜੀ, ਹਾਂ, ਦੇਖਦੇ ਹਾਂ, ਪਹਿਲਾਂ ਵੀ ਇੱਥੇ ਸੀਗਾ ਜੀ ਅੰਦੋਲਨ 'ਚ।
ਤੇ ਹੁਣ ਵੀ ਸਾਨੂੰ ਵਿਸ਼ਵਾਸ ਹੈ ਕਿ ਤੁਸੀਂ ਪੂਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।